ਲਓ ਜੀ, ਹੁਣ ਤੱਕ ਆਪਾਂ ਸਿੰਧੀ ਬੂਟੀ ਹੈ ਜਿਹੜੀ ਉਹ ਕਈ ਤਰੀਕਿਆਂ ਨਾਲ ਸਿੱਖ ਲਈ ਆ। ਛੋਟੀ ਬੂਟੀ, ਵੱਡੀ ਬੂਟੀ, ਸੋਲਾਂ ਬਾਕਸ ਵਾਲੀ, ਲਾਈਨ ਵਾਲੀ, ਸਾਰੇ ਤਰੀਕਿਆਂ ਨਾਲ ਆਪਾਂ ਟਰਾਈ ਕਰ ਲਈ ਹੈ ਅਤੇ I hope ਤੁਹਾਨੂੰ ਵੀ ਸਾਰਿਆਂ ਨੂੰ ਉਹ ਆ ਗਈ ਹੈ ਬਣਾਉਣੀ ਅਤੇ ਵਧੀਆ ਤੁਹਾਡਾ ਰਿਸਪੋਂਸ ਵੀ ਮਿਲ ਰਿਹਾ। ਸਾਰਿਆਂ ਨੇ ਆਪਣੇ ਆਪਣੇ ਸੂਟ ਆ ਜਿਹੜੇ ਸਿੰਧੀ ਬੂਟੀ ਦੇ ਕੱਢ ਕੇ ਪਾ ਲਏ ਹੋਣਗੇ ਹੁਣ ਤੱਕ ਜਾਂ ਬਣਾ ਰਹੇ ਹੋਵੋਗੇ। ਅਤੇ ਅੱਜ ਆਪਾਂ ਇੱਕ ਹੋਰ ਤਰੀਕੇ ਦੀ ਸਿੰਧੀ ਬੂਟੀ ਬਣਾਉਣੇ ਆ। ਸ਼ਾਇਦ ਇਹ ਤੁਸੀਂ ਕਦੇ ਨਹੀਂ ਸੀ ਦੇਖੀ ਹੋਣੀ ਜਾਂ ਨਹੀਂ ਟਰਾਈ ਕੀਤੀ ਹੋਣੀ। ਜਿਵੇਂ ਆਪਾਂ ਹੁਣ ਤੱਕ ਜਿਹੜੀ ਸਿੰਧੀ ਬੂਟੀ ਬਣਾਈ ਆ ਉਹ ਚਾਰ ਕੋਨਿਆਂ ਵਾਲੀ ਬਣਾਈ ਆ, ਜਿਵੇਂ ਬਾਕਸ 'ਚ ਹੁੰਦੇ ਆ ਨਾ, ਬਾਕਸ ਟਾਈਪ, ਇਹ ਵਾਲੀ ਸ਼ੇਪ 'ਚ ਬਣਾਈ ਹੈ ਨਾ ਹੁਣ ਤੱਕ ਆਪਾਂ। ਇਹ ਵਾਲੀ ਸ਼ੇਪ ਵਿੱਚ ਆਪਾਂ ਹੁਣ ਤੱਕ ਸਿੰਧੀ ਬੂਟੀ ਬਣਾਈ ਹੈ ਅਤੇ ਅੱਜ ਆਪਾਂ ਪੰਜ ਕੋਨੇ ਵਾਲੀ ਸਿੰਧੀ ਬੂਟੀ ਹੈ ਜਿਹੜੀ ਟਰਾਈ ਕਰਦੇ ਹਾਂ। ਆਪਾਂ ਸਾਈਜ਼ ਪਹਿਲਾਂ ਦੀ ਤਰ੍ਹਾਂ ਥੋੜ੍ਹਾ ਜਿਹਾ ਵੱਡਾ ਹੀ ਰੱਖਾਂਗੇ ਤਾਂ ਕਿ ਜਿਹੜਾ ਸਮਝਣ ਵਿੱਚ ਕੋਈ ਦਿੱਕਤ ਨਾ ਆਵੇ। ਇਹਨੂੰ ਛਾਪਣ ਲਈ ਸਾਈਜ਼ ਤਾਂ ਆਪਾਂ ਉਨਾ ਹੀ ਰੱਖਣਾ ਹੁੰਦਾ ਜਿੰਨਾ ਆਪਾਂ ਜਿਹੜੀ ਬਾਕਸ ਵਾਲੀ ਸਿੰਧੀ ਬੂਟੀ ਆ ਉਹਦਾ ਰੱਖਦੇ ਹਾਂ, ਪਰ ਹੁਣ ਆਪਾਂ ਥੋੜ੍ਹਾ ਜਿਹਾ ਵੱਡਾ ਸਾਈਜ਼ ਰੱਖ ਕੇ ਇਹਨੂੰ ਪਹਿਲਾਂ ਡਰੋ ਕਰਦੇ ਹਾਂ। ਦੇਖੋ, ਇੱਕ ਸਿੱਧੀ ਲਾਈਨ ਬਣਾ ਲਈ ਬਿਲਕੁਲ ਸਟ੍ਰੇਟ। ਉਸ ਤੋਂ ਬਾਅਦ ਦੋਨਾਂ ਸਾਈਡਾਂ ਨੂੰ ਥੋੜ੍ਹੇ ਥੋੜ੍ਹੇ ਕੋਨੇ ਕੱਢ ਦੇਣੇ ਆ। ਠੀਕ ਹੈ, ਬਣ ਗਈ। ਹੁਣ ਇਹਦਾ ਸੈਂਟਰ ਮੰਨ ਕੇ ਇਹਨਾਂ ਨੂੰ ਮਿਲਾ ਦੇਣਾ। ਵੈਸੇ ਤੁਸੀਂ ਜਿੰਨੇ ਮਰਜ਼ੀ ਕੋਨੇ ਬਣਾ ਲਓ, ਛੇ ਕੋਨੇ ਬਣਾ ਲਓ, ਪੰਜ ਬਣਾ ਲਓ। ਹੁਣ ਆਪਾਂ ਜਿਵੇਂ ਪੰਜ ਵਾਲੀ ਬਣਾ ਲਈ, ਛੇ ਬਣਾ ਲਓ, ਅੱਠ ਬਣਾ ਲਓ, ਜਿੰਨੇ ਮਰਜ਼ੀ ਬਣਾ ਲਓ। ਇਹ ਘੁੰਮ ਕੇ ਧਾਗਾ ਉੱਦਾਂ ਹੀ ਸਟਾਰ ਸਟਾਰ ਟਾਈਪ ਬਣ ਜੂਗਾ, ਸਟਾਰ ਸਿੰਧੀ ਬਣ ਜੂਗੀ। ਹੁਣ ਆਪਾਂ ਉੱਦਾਂ ਹੀ ਇਹਦੀ ਪੂਛ ਜਿਹੀ ਕੱਢ ਦਿਆਂਗੇ, ਜਿਵੇਂ ਆਪਾਂ ਪਹਿਲਾਂ ਪੂਛਾਂ ਜਿਹੀਆਂ ਕੱਢਦੇ ਹੁੰਦੇ ਹਾਂ ਬਾਹਰਲੀ ਸਾਈਡ ਨੂੰ, ਤਾਂ ਇਹਦੇ ਇੱਕ ਇੱਕ ਪੂਛ ਹੀ ਕੱਢਾਂਗੇ ਆਪਾਂ। ਦੇਖੋ, ਇਹ ਹੁਣ ਸਟਾਰ ਟਾਈਪ ਜੀ ਬਣ ਗਈ, ਤੋਂ ਸ਼ਕਲ ਆ ਜਿਹੜੀ ਤੁਹਾਨੂੰ ਦਿਖ ਰਹੀ ਹੋਊਗੀ। ਹੁਣ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹਨੂੰ ਬਣਾਉਣ ਲੱਗੇ ਕਿਸੇ ਵੀ ਇੱਕ ਕੋਨੇ ਤੋਂ ਤੁਸੀਂ ਜਿਹੜਾ ਥ੍ਰੈਡ ਆ ਉਹ ਕੱਢ ਲਓਗੇ, ਕੋਈ ਵੀ ਕੋਨਾ ਲੈ ਲਓ। ਠੀਕ ਹੈ, ਆਪਾਂ ਚਲੋ ਇੱਥੋਂ ਸ਼ੁਰੂ ਕਰ ਲੈਂਦੇ ਹਾਂ। ਇਹਨੂੰ ਆਪਾਂ ਇੱਕ ਨੰਬਰ ਮੰਨ ਲੈਂਦੇ ਹਾਂ। ਠੀਕ ਹੈ, ਇਹ ਵਾਲੇ ਕੋਨੇ ਤੋਂ ਇੱਥੋਂ ਸ਼ੁਰੂ ਕਰ ਲੈਂਦੇ ਹਾਂ। ਸਟੈਪ ਸਾਰੇ ਉਹੀ ਰਹਿਣਗੇ, ਬਸ ਇਹਦੇ ਇਹ ਹੈ ਵੀ ਇਹਦਾ ਇੱਕ ਕੋਨਾ ਵੱਧ ਗਿਆ, ਤਾਂ ਇਹਦੇ ਇੱਕ ਕੋਨੇ ਤੋਂ ਆਪਾਂ ਆਹ ਵਾਲਾ ਕੋਨਾ ਨਾ ਜਿਵੇਂ ਇੱਥੋਂ, ਠੀਕ ਹੈ, ਚਾਹੇ ਤੁਸੀਂ ਜਿੱਥੋਂ ਮਰਜ਼ੀ ਕੱਢ ਲਓ, ਇਹਨੂੰ ਵੀ ਇੱਕ ਮੰਨ ਸਕਦੇ ਹੋ, ਦਿਖ ਰਿਹਾ? ਠੀਕ ਹੈ, ਇਹਨੂੰ ਵੀ ਇੱਕ ਮੰਨ ਸਕਦੇ ਹੋ, ਜਿੱਥੋਂ ਮਰਜ਼ੀ ਤੁਸੀਂ ਸੂਈ ਜਿਹੜੀ ਆਪਾਂ ਹੁਣ ਚਲੋ ਇਹਨੂੰ ਇੱਕ ਮੰਨ ਲਿਆ ਨਾ, ਇੱਥੋਂ ਆਪਾਂ ਸੂਈ ਨੂੰ ਬਾਹਰ ਲਿਆਵਾਂਗੇ।
ਆ ਗਿਆ ਥ੍ਰੈਡ ਬਾਹਰ। ਹੁਣ ਆਪਾਂ ਨੈਕਸਟ ਕੀ ਕਰਨਾ ਹੈ, ਇੱਥੋਂ ਆਪਣਾ ਜਿਹੜਾ ਥ੍ਰੈਡ ਬਾਹਰ ਆ ਗਿਆ। ਹੁਣ ਆਪਾਂ ਨੈਕਸਟ ਸਟੈਪ ਆਪਣਾ ਕੀ ਹੋਊਗਾ, ਇਹ ਵਾਲਾ ਕੋਨਾ ਦੀ ਇੱਧਰ ਨੂੰ ਵੀ ਲਿਜਾ ਸਕਦੇ ਹਾਂ। ਚਲੋ ਆਪਾਂ ਇੱਧਰ ਨੂੰ ਜਾਂਦੇ ਹਾਂ, ਇਹਨੂੰ ਆਪਾਂ ਦੋ ਮੰਨ ਲਾਂਗੇ। ਜਾਵਾਂਗੇ ਆਪਾਂ ਉੱਪਰ ਦੀ ਐਂ, ਇਹ ਤਿੰਨ ਹੋ ਜਾਊਗਾ, ਇਹ ਚਾਰ ਨੰਬਰ ਹੋ ਜੂ, ਇਹ ਪੰਜ ਨੰਬਰ ਹੋ ਜੂ। ਪੰਜ ਤੋਂ ਫਿਰ ਆਪਾਂ ਇੱਕ ਤੱਕ ਕਵਰ ਕਰ ਲਾਂਗੇ ਸਾਰਾ। ਦੇਖੋ ਹੁਣ ਇੱਕ ਨੰਬਰ ਤੋਂ ਆਪਾਂ ਦੋ ਨੰਬਰ 'ਤੇ ਆਉਣ ਲੱਗੇ ਹਾਂ, ਤਾਂ ਥ੍ਰੈਡ ਨੂੰ ਅੰਦਰਲੇ ਪਾਸੇ ਰੱਖਣਾ। ਆਹ ਇਹਦਾ ਸੈਂਟਰ ਆ ਨਾ, ਅੰਦਰਲਾ ਪਾਸਾ ਜਿਹੜਾ, ਤਾਂ ਥ੍ਰੈਡ ਹਮੇਸ਼ਾ ਅੰਦਰਲੇ ਪਾਸੇ ਨੂੰ ਰਹੂਗਾ। ਜਿਹੜਾ ਦੋ ਨੰਬਰ ਦਾ ਸਿਰਾ ਹੋਊਗਾ, ਆਹ ਵਾਲਾ ਸਿਰਾ, ਹੁਣ ਆਪਾਂ ਇੱਥੇ ਇੱਥੇ ਕੱਢੀ ਹੈ ਨਾ ਧਾਗਾ, ਇੱਥੋਂ ਕੱਢਿਆ ਆਹ ਵਾਲੇ ਪੁਆਇੰਟ ਤੋਂ, ਤਾਂ ਇੱਥੋਂ ਇੱਥੇ ਇਨਸਰਟ ਕਰਨਾ ਆਪਾਂ ਸਿਰੇ ਦੇ ਟੌਪ 'ਤੇ, ਠੀਕ ਹੈ। ਜਿੱਥੋਂ ਆਪਣਾ ਸਿਰਾ ਖਤਮ ਹੁੰਦਾ ਉੱਥੇ ਖਤ ਇਨਸਰਟ ਕਰਕੇ ਕੱਢਣਾ ਇੱਥੋਂ ਆ, ਨਾਲ ਹੀ ਕੱਢ ਲੈਣਾ ਬਸ। ਇਹ ਆਹ ਚੀਜ਼ ਬਣਨੀ ਚਾਹੀਦੀ ਆਪਣੀ, ਆਹ ਚੀਜ਼, ਠੀਕ ਹੈ। ਮਤਲਬ ਧਾਗਾ ਥੱਲੇ ਇੱਥੋਂ ਦੀ ਜਾਊਗਾ, ਆਹ ਧਾਗਾ ਆਪਣਾ ਸੈਂਟਰ ਵਾਲੇ ਪਾਸੇ ਨੂੰ ਹੀ ਰਹਿਣਾ ਚਾਹੀਦਾ, ਅੰਦਰਲੇ ਪਾਸੇ ਨੂੰ ਅੰਦਰ, ਠੀਕ ਹੈ। ਇਨਸਰਟ ਇੱਥੋਂ ਦੀ ਹੋਊ ਸੂਈ, ਬਾਹਰ ਇੱਥੋਂ ਦੀ ਆਊਗੀ, ਇਹ ਆਹ ਵਾਲੇ ਸਿਰੇ ਤੋਂ, ਠੀਕ ਹੈ। ਸਟੈਪ ਇਹਦਾ ਸੇਮ ਰਹੇਗਾ ਇਹੀ। ਇਹ ਦੇਖੋ ਜੀ, ਧਾਗਾ ਇਹ ਜੇ ਆਹ ਚੀਜ਼ ਜੇ ਤੁਹਾਡੀ ਹੋ ਵੀ ਜਾਵੇ ਨਾ, ਤਾਂ ਐਂ ਚ ਸਿੰਪਲੀ ਇਹਦੇ ਥੱਲੇ ਧਾਗਾ ਕੱਢ ਲਿਆ ਕਰੋ। ਇਹ ਚੀਜ਼ ਬਣ ਗਈ ਨਾ। ਹੁਣ ਇੱਦਾਂ ਹੀ ਫਿਰ ਕੀ ਕਰਾਂਗੇ ਆਪਾਂ, ਇੱਥੋਂ ਆਪਣੀ ਸੂਈ ਅੰਦਰ ਜਾਏਗੀ ਅਤੇ ਇੱਥੋਂ ਆਪਣੀ ਸੂਈ ਬਾਹਰ ਆ ਜਾਏਗੀ। ਐਂ ਫਿਰ ਇੱਥੋਂ ਆਪਣੀ ਸੂਈ ਅੰਦਰ ਜਾਵੇਗੀ ਅਤੇ ਇਹਦੇ ਨਾਲ ਹੀ ਇੱਥੋਂ ਸੂਈ ਬਾਹਰ ਆ ਜਾਏਗੀ। ਆਹ ਇੱਕ ਇੱਕ ਪੁਆਇੰਟ ਆ ਜਿਹੜਾ ਆਪਣਾ ਅੰਦਰਲਾ ਪੁਆਇੰਟ ਆ, ਜਿੱਥੋਂ ਸੂਈ ਆ ਜਿਹੜੀ ਬਾਹਰ ਆਉਂਦੀ ਆ। ਹੁਣ ਆ ਗਏ ਆਪਾਂ ਇੱਕ ਨੰਬਰ 'ਤੇ। ਹੁਣ ਕੀ ਕਰਨਾ, ਜਿੱਥੋਂ ਆਪਾਂ ਸੂਈ ਕੱਢੀ ਹੋਈ ਆ, ਜਿਵੇਂ ਆਪਾਂ ਬਾਕਸ ਵਾਲੀ ਸਿੰਧੀ ਬੂਟੀ ਦੇ ਵਿੱਚ ਕਰਦੇ ਹਾਂ ਕਿ ਲਾਸਟ ਸਟੈਪ ਆ ਜਿਹੜਾ ਲਾਸਟ ਥ੍ਰੈਡ ਚੱਕਣਾ, ਤਾਂ ਇਹਦਾ ਵੀ ਲਾਸਟ ਥ੍ਰੈਡ ਆਪਾਂ ਚੱਕਾਂਗੇ। ਤਾਂ ਇੱਥੋਂ ਆਪਾਂ ਸੂਈ ਜਿਹੜੀ ਨੀਚੇ ਲੈ ਜਾਂਗੇ, ਥ੍ਰੈਡ ਆਪਣਾ ਨੀਚੇ ਚਲਾ ਗਿਆ। ਤਾਂ ਇਹ ਹੋ ਗਈ ਇਹਦੀ ਆਊਟਲਾਈਨਿੰਗ।
ਠੀਕ ਹੈ ਜੀ, ਆਊਟਲਾਈਨਿੰਗ ਹੋ ਗਈ। ਹੁਣ ਜਿਵੇਂ ਆਪਾਂ ਦੂਸਰੀ ਸਿੰਧੀ 'ਚ ਕਰਦੇ ਹੁੰਦੇ ਆ, ਇਹਦੇ ਨਾਲ ਹੀ ਆਪਾਂ ਧਾਗਾ ਜਿਹੜਾ ਬਾਹਰ ਲਿਆਵਾਂਗੇ ਇੱਥੋਂ। ਹੁਣ ਚੱਕ ਦੱਬ ਆਪਣੀ ਉਸੇ ਤਰ੍ਹਾਂ ਹੀ ਸ਼ੁਰੂ ਹੋ ਜਾਏਗੀ। ਕੀ ਕਰਦੇ ਹੁੰਦੇ ਆਪਾਂ? ਆਹ ਧਾਗਾ ਉੱਤੇ ਆ, ਆਹ ਧਾਗਾ ਥੱਲੇ ਆ, ਆਹ ਦੇਖ ਰਹੇ ਨਾ? ਤਾਂ ਇੱਥੋਂ ਆਪਾਂ ਪਹਿਲੇ ਸਟੈਪ ਤੋਂ ਐਂ ਕੱਢਾਂਗੇ। ਲੱਗ ਗਿਆ ਪਤਾ? ਸੇਮ ਸਟੈਪ ਨੇ, ਬਸ ਇੱਥੋਂ ਆਪਾਂ ਐਂ ਕੱਢ ਲਿਆ। ਲਓ ਜੀ, ਕੱਢ ਲਿਆ। ਹੁਣ ਕੀ ਕਰਾਂਗੇ? ਇਹਨੂੰ ਚੱਕਾਂਗੇ, ਕਿਉਂਕਿ ਇਹ ਪਹਿਲਾਂ ਦੱਬਿਆ ਹੋਇਆ ਨਾ, ਇੱਥੋਂ ਦੱਬਿਆ ਹੋਇਆ ਸੀ। ਆ ਦੇਖੋ, ਇਹ ਵਾਲਾ ਦੱਬਿਆ ਹੋਇਆ ਸੀ ਤੇ ਇਹ ਵਾਲਾ ਉੱਤੇ ਸੀ, ਤਾਂ ਇਹਨੂੰ ਤਾਂ ਆਪਾਂ ਐਂ ਲਿਆ ਕੇ ਦੱਬਤਾ, ਇਹਨੂੰ ਚੱਕ ਲਾਂਗੇ। ਹੁਣ ਦੇਖੋ, ਇੱਧਰ ਨੂੰ ਤਾਂ ਜਾ ਨਹੀਂ ਸਕਦਾ ਆਪਣਾ ਥ੍ਰੈਡ। ਇਹਦੀ ਘੁਮਾ ਕੇ ਜਦੋਂ ਦੇਖੋਗੇ ਤੁਸੀਂ ਤਾਂ ਇਹਦੀ ਡਾਇਰੈਕਸ਼ਨ ਇੱਧਰ ਨੂੰ ਬਣਦੀ ਆ। ਸਿੰਪਲੀ ਇਹਦੇ ਵਿੱਚ ਦੀ ਕੱਢ ਲਾਂਗੇ। ਕੱਢ ਲਿਆ। ਹੁਣ ਦੇਖੋ, ਆਪਣੇ ਕੋਲ ਆ ਦੋ ਥ੍ਰੈਡ ਬਣ ਗਏ, ਜਿਵੇਂ ਪਹਿਲਾਂ ਬਣਦੇ ਹੁੰਦੇ ਸੀਗੇ, ਬਣ ਗਏ ਨਾ। ਹੁਣ ਪਹਿਲਾਂ ਆਪਾਂ ਚੱਕ ਲਾਂਗੇ, ਪਹਿਲਾ ਥ੍ਰੈਡ ਆ ਜਿਹੜਾ ਚੱਕ ਲਾਂਗੇ, ਦੂਜਾ ਆਪਣੇ ਆਪ ਦੱਬਿਆ ਜਾਊਗਾ। ਉਹ 'ਚ ਵੀ ਐਂ ਕਰਦੇ ਸੀ ਨਾ। ਤਾਂ ਨੈਕਸਟ ਸਟੈਪ ਤੋਂ ਆਪਾਂ ਸਿੰਪਲੀ ਘੁਮਾ ਲਾਂਗੇ। ਬਸ ਇਹਦੇ ਵਿੱਚ ਦੀ ਇਦਾਂ ਹੀ ਇਦਾਂ ਹੀ ਮੂਵ ਕਰਨਾ, ਇਦਾਂ ਹੀ, ਠੀਕ ਹੈ। ਅੱਜ ਇਦਾਂ ਹੀ ਬਸ। ਹੁਣ ਆਪਣੇ ਕੋਲੇ ਆ ਫਿਰ ਦੋ ਦੋ ਥ੍ਰੈਡ ਬਣ ਗਏ ਆਹ ਵਾਲੇ, ਤਾਂ ਆਪਾਂ ਪਹਿਲਾ ਚੱਕ ਲਾਂਗੇ। ਬਸ ਸਿੰਪਲੀ ਆਪਾਂ ਪਹਿਲਾ ਥ੍ਰੈਡ ਚੱਕਦੇ ਜਾਣਾ, ਦੂਜਾ ਆਪਣੇ ਆਪ ਹੀ ਦੱਬਿਆ ਜਾਊਗਾ। ਉੱਦਾਂ ਹੀ ਮੂਵ ਕਰਦੇ ਜਾਣਾ, ਇੱਕ ਤੋਂ ਦੋ ਤੇ ਆ ਗਏ, ਦੋ ਤੋਂ ਤਿੰਨ ਤੇ ਆ ਗਏ, ਤਿੰਨ ਤੋਂ ਚਾਰ ਤੇ ਆ ਗਏ, ਠੀਕ ਹੈ। ਹੁਣ ਆਪਾਂ ਇਹਨੂੰ ਚੱਕ ਲਾਂਗੇ। ਹੁਣ ਆ ਫਿਰ ਆਪਣੇ ਕੋਲ ਦੋ ਥ੍ਰੈਡ ਹੋ ਗਏ, ਤਾਂ ਆਪਾਂ ਪਹਿਲਾ ਥ੍ਰੈਡ ਆ ਜਿਹੜਾ ਚੱਕ ਲਾਂਗੇ, ਠੀਕ ਹੈ। ਫਿਰ ਉਸੇ ਤਰ੍ਹਾਂ ਉਹੀ ਸਟੈਪ ਰਿਪੀਟ ਹੋਊਗਾ। ਆ ਫਿਰ ਆਪਣੇ ਕੋਲ ਦੋ ਹੋ ਗਏ, ਤਾਂ ਆਪਾਂ ਪਹਿਲਾ ਥ੍ਰੈਡ ਚੱਕ ਲਾਂਗੇ। ਹੁਣ ਦੇਖੋ, ਅੱਗੇ ਆਪਾਂ ਇੱਧਰ ਨੂੰ ਆ ਰਹੇ ਹਾਂ ਨਾ, ਪਹਿਲੇ ਸਟੈਪ ਤੇ ਆ ਗਏ, ਤਾਂ ਹੁਣ ਆਪਣੇ ਕੋਲ ਦੋ ਇਹ ਸੀਗੇ ਥ੍ਰੈਡ ਤੇ ਦੋ ਹੀ ਆ ਸੀ। ਜਿਵੇਂ ਆਪਾਂ ਦੂਸਰੀ ਸਿੰਧੀ ਦੇ ਵਿੱਚ ਪਹਿਲਾ ਤੇ ਤੀਜਾ ਚੱਕਦੇ ਹੁੰਦੇ ਆ, ਤਾਂ ਇੱਥੇ ਵੀ ਪਹਿਲਾ ਤੇ ਤੀਜਾ ਚੱਕਿਆ ਜਾਊਗਾ। ਲਓ ਜੀ, ਹੋ ਗਿਆ। ਹੁਣ ਕੀ ਕਰਾਂਗੇ ਆਪਾਂ? ਜਿੱਥੋਂ ਧਾਗਾ ਆਪਾਂ ਬਾਹਰ ਲਿਆਂਦਾ ਸੀ, ਆਹ ਸਿਰੇ ਤੋਂ ਲਿਆਂਦਾ ਸੀ ਨਾ, ਆਹ ਆਹ ਜਗ੍ਹਾ ਤੋਂ, ਤੇ ਇੱਥੇ ਹੀ ਆਪਾਂ ਵਾਪਸ ਇਨਸਰਟ ਕਰ ਦਿਆਂਗੇ।
ਲਓ ਜੀ, ਇਹ ਆਪਣੀ ਹੋ ਗਈ ਸਿੰਧੀ ਨਵੇਂ ਤਰੀਕੇ ਦੀ ਸਟਾਰ ਟਾਈਪ। ਜਦੋਂ ਤੁਸੀਂ ਥੋੜ੍ਹਾ ਜਿਹਾ ਬਾਕਸ ਛੋਟਾ ਬਣਾਉਂਗੇ, ਵੈਸੇ ਆਹ ਵੀ ਬਹੁਤ ਸੋਹਣਾ ਲੱਗ ਰਿਹਾ, ਗੈਪ ਵੀ ਆਪਣੇ ਆਪ 'ਚ ਇਹਦਾ ਸੋਹਣਾ ਲੱਗ ਰਿਹਾ, ਤਾਂ ਇਹ ਗੁੰਦਮੀ, ਬਿਲਕੁਲ ਗੁੰਦਮੀ ਬਣੂਗੀ ਜੇ ਤੁਸੀਂ ਇਹਨੂੰ ਟਰਾਈ ਕਰੋਗੇ। ਥੋੜ੍ਹਾ ਜਿਹਾ ਛੋਟਾ ਸਾਈਜ਼, ਜਿਵੇਂ ਉਹ ਵਾਲੀ ਸਿੰਧੀ ਸੀ ਆਪਣੀ ਬਾਕਸ ਵਾਲੀ, ਤਾਂ ਆਪਾਂ ਵੱਡਾ ਬਾਕਸ ਬਣਾਉਂਦੇ ਸੀਗੇ ਸਟੈਪ ਫੋਲੋ ਕਰਨ ਵਾਸਤੇ, ਅਤੇ ਛੋਟਾ ਸਟੈਪ ਜਿਹੜਾ ਬਾਕਸ ਹੈ ਉਹ ਆਪਾਂ ਬਣਾਉਂਦੇ ਸੀ ਜਦੋਂ ਆਪਾਂ ਵਰਕ ਕਰਨਾ ਹੈ ਪ੍ਰੋਪਰ, ਤਾਂ ਉਹ ਗੁੰਦਮੀ ਜਿਹੀ ਬਣਦੀ ਸੀ। ਇਹ ਵੀ ਐਵੇਂ ਹੀ ਪ੍ਰੋਪਰ ਗੁੰਦਮੀ ਬਣੂਗੀ। ਮੈਂ ਤੁਹਾਨੂੰ ਇੱਕ ਵਾਰੀ ਬਣਾ ਕੇ ਦਿਖਾ ਦਿੰਦੀ ਹਾਂ ਉਹ ਵੀ, ਠੀਕ ਹੈ। ਲਓ ਜੀ, ਦੇਖੋ, ਆਹ ਆਪਾਂ ਥੋੜ੍ਹਾ ਜਿਹਾ ਛੋਟਾ ਸਾਈਜ਼ ਬਣਾਇਆ ਇਹਦੇ ਇਹਦੇ ਮੁਕਾਬਲੇ, ਤਾਂ ਦੇਖੋ ਕਿੰਨੀ ਗੁੰਦਮੀ ਬੂਟੀ ਬਣੀ ਹੈ। ਇਹ ਵੀ ਸੋਹਣੀ ਲੱਗਦੀ ਹੈ। ਜੇ ਤੁਸੀਂ ਥੋੜ੍ਹਾ ਜਿਹਾ ਵੱਡਾ ਸਾਈਜ਼ ਬਣਾਉਣਾ ਤਾਂ ਥਰੈਡ ਆ ਨਾ ਜਿਹੜਾ, ਉਹਨੂੰ ਡਬਲ ਕਰ ਲਿਆ ਕਰੋ, ਐਂ ਡਬਲ ਕਰ ਲਿਓ ਤਾਂ ਉਹਦੀ ਮੋਟਾਈ ਵੱਧ ਜਾਏਗੀ, ਤਾਂ ਉਹਦੇ ਨਾਲ ਇਹ ਜਿਹੜਾ ਗੈਪ ਆ ਇਹ ਵੀ ਫਿਲ ਹੋ ਜਾਊਗਾ। ਤਾਂ ਤੁਸੀਂ ਡਬਲ ਥਰੈਡ ਕਰ ਲਿਓ ਜੇ ਇੱਦਾਂ ਐਡਾ ਹੀ ਸਾਈਜ਼ ਬਣਾਉਣਾ ਹੈ, ਤਾਂ ਨਹੀਂ ਤੁਸੀਂ ਇੱਦਾਂ ਛੋਟਾ ਜਿਹਾ ਸਾਈਜ਼ ਬਣਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ, ਇਹ ਗੁੰਦਮੀ ਗੁੰਦਮੀ ਬਣੀ ਐਨ। ਤਾਂ ਤੁਸੀਂ ਇਹ ਵੀ ਟਰਾਈ ਕਰਿਓ, ਠੀਕ ਹੈ। ਚਾਰ ਬਾਕਸ ਵਾਲੀ ਤਾਂ ਆਪਾਂ ਸਿੱਖ ਹੀ ਲਈ ਹੈ, ਉਹ ਵੀ ਸਹੀ ਹੈ, ਤਾਂ ਇਹ ਵੀ ਆਪਾਂ ਜ਼ਰੂਰ ਸਿੱਖਣੀ ਆ, ਟਰਾਈ ਕਰਨੀ ਆ, ਬਹੁਤ ਸੋਹਣੀ ਬੂਟੀ ਬਣੇਗੀ। ਤਾਂ ਇਹਦੇ ਵਿੱਚ ਤੁਸੀਂ ਜਿੰਨੇ ਮਰਜ਼ੀ ਜਿਹੜੇ, ਜਿਵੇਂ ਇਹਦੇ 'ਚ ਤਾਂ ਆਪਾਂ ਪੰਜ ਕੋਰਨਰ ਲਏ ਆ ਨਾ, ਜਿਵੇਂ ਆਹ ਵਾਲੇ ਪੰਜ ਕੋਰਨਰ ਲਏ ਆ, ਤਾਂ ਇਹਨੂੰ ਤੁਸੀਂ ਛੇ ਵੀ ਲੈ ਲਓ, ਤਿੰਨ ਵੀ ਰੱਖ ਲਓ, ਠੀਕ ਹੈ। ਇੱਕ, ਦੋ, ਤਿੰਨ ਕਰਕੇ ਇਹਨਾਂ ਨੂੰ ਹੀ ਆਪਸ ਵਿੱਚ ਮਿਲਾ ਦਿਓ ਛੋਟਾ ਸਾਈਜ਼ ਕਰਕੇ, ਜਿਵੇਂ ਆਪਾਂ ਜਿਵੇਂ ਤੁਹਾਨੂੰ ਮੈਂ ਦਿਖਾਵਾਂ। ਜੇ ਕਹੋ ਤਾਂ ਮੈਂ ਤੁਹਾਨੂੰ ਤਿੰਨ ਵਾਲੀ ਜਾਂ ਵੱਧ ਕੋਰਨਰ ਵਾਲੀ ਬਣਾ ਕੇ ਵੀ ਦਿਖਾ ਦਾਂਗੀ, ਠੀਕ ਹੈ। ਤਾਂ ਇਹ ਚੀਜ਼ ਵੀ ਬਣਾ ਸਕਦੇ ਤੁਸੀਂ ਇੱਦਾਂ, ਇਹਦੇ ਪੂਛਾਂ ਜਿਹੀਆਂ ਇੱਦਾਂ ਕੱਢ ਲਿਓ, ਬਸ ਸੇਮ ਸਟੈਪ ਸੇਮ ਹੀ ਹੋਣਗੇ, ਇਹ ਬਣ ਜਾਣਗੇ। ਜੇ ਛੇ ਵਾਲੀ ਬਣਾਉਣੀ ਹੈ ਤਾਂ ਤੁਸੀਂ ਇੱਦਾਂ ਹੀ ਛੇ ਵਾਲੀ ਬਣਾ ਲਿਓ, ਵੱਧ ਵਾਲੀ ਬਣਾਉਣੀ ਆ ਵੱਧ ਵਾਲੀ ਬਣਾ ਲਿਓ। ਦੇਖੋ ਕਿੰਨ ਜਿੰਨੀਆਂ ਜਿੰਨੇ ਮਰਜ਼ੀ ਵਾਲੀ ਬਣਾ ਲਓ। ਤਾਂ ਇਹਨੂੰ ਤੁਸੀਂ ਟਰਾਈ ਕਰ ਲਿਓ। ਜੇ ਤੁਹਾਨੂੰ ਲੱਗਦਾ ਤਾਂ ਆਪਾਂ ਇਹ ਵਾਲੀਆਂ ਜਿਹੜੀਆਂ ਤਿੰਨ ਕੋਨੇ ਵਾਲੀ ਜਾਂ ਛੇ ਵਾਲੀ ਜਾਂ ਵੱਧ ਘੱਟ ਜਿੰਨੀ ਵੀ ਹੈ, ਤਾਂ ਆਪਾਂ ਇਹ ਵੀ ਟਰਾਈ ਕਰ ਲਾਂਗੇ। ਤਾਂ ਇੱਕ ਵਾਰੀ ਤੁਸੀਂ ਇਹਨੂੰ ਬਣਾ ਕੇ ਜ਼ਰੂਰ ਦੇਖੋ, ਠੀਕ ਹੈ। ਤਾਂ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਬਣੀ ਆ, ਕਿੱਦਾਂ ਲੱਗੀ ਆ। ਤਾਂ ਨਵੀਂ ਸਿੰਧੀ ਆਪਾਂ ਸਿੱਖ ਲਈਏ ਹੁਣ, ਠੀਕ ਹੈ ਜੀ। Thank you.